ਅੰਮ੍ਰਿਤਸਰ ਦੇ ਇੱਕ ਨੌਜਵਾਨ ਜਿਹੜਾ ਕਿ ਮਰਚੰਟ ਨੇਵੀਚ ਨੌਕਰੀ ਕਰਨ ਲਈ ਗਿਆ ਸੀ ਉਸ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਹੈ ਖਬਰ ਮਿਲਦਿਆਂ ਹੀ ਐਨਆਰਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪਰਵਾਰ ਨਾਲ ਰابطਾ ਕਰਮ ਕੀਤਾ ਤੇ ਉਹਨਾਂ ਪਰਿਵਾਰ ਦੇ ਘਰ ਪਹੁੰਚ ਕੇ ਸਾਰੇ ਮਾਮਲੇ ਦੀ ਜਾਣਕਾਰੀ ਲਈ ਉਹਨਾਂ ਪ੍ਰਸ਼ਾਸਨ ਤੱਕ ਇਹ ਗੱਲ ਪੰਚਾ ਕੇ ਇੱਥੋਂ ਤੱਕ ਕਿ ਕੇਂਦਰ ਸਰਕਾਰ ਤੱਕ ਵੀ ਲੋੜ ਪਈ ਤਾਂ ਉੱਥੇ ਵੀ ਇਹ ਮਾਮਲਾ ਚੁੱਕ ਕੇ ਲੜਕੇ ਦੀ ਪਾਲ ਕਰਨ ਦਾ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਆਓ ਦੇਖਦੇ ਹਾਂ ਮੀਡੀਆ ਨਾਲ ਰੂਬਰੁੰਦੇ ਹਨ ਕੀ ਗੱਲ ਆਖੀ ਆਰ ਭਾਰਤ ਦੀ ਸਪੈਸ਼ਲ ਰਿਪੋਰਟ ਅੱਜ ਆ ਲਾਈਵ ਆਨ ਆ ਥੈਂਕ ਯੂ ਮੈਂ ਕਰ ਰਿਹਾ ਹਾਂ ਜੀ ਸਾਹਿਬ ਅੱਜ ਪਰਿਵਾਰ ਆ ਜੀ ਐਮਐਸ ਕੇਅਰ ਦੇ ਵਿੱਚ ਜਾਨੀ ਸਾਹਿਬ ਦੀ ਪਾਲੋ ਵਿਹਾਰ ਕਲੋਨੀ ਦੇ ਵਿੱਚ ਆਏ ਨੇ ਇਸ ਕਰਦਾ ਸਾਡਾ ਬਹੁਤ ਨੌਜਵਾਨ ਗੱਭਰੂ 29 ਸਾਲ ਦਾ ਤੇਜਪਾਲ ਸਿੰਘ ਜਿਹੜਾ ਉਹ ਰੂਸ਼ੀਆ ਗਿਆ ਸੀਗਾ ਜਨਵਰੀ ਦੇ ਵਿੱਚ ਉਹ ਰੂਸ਼ੀਆ ਜਾ ਕੇ ਉੱਥੇ ਉਹ ਫੌਜ ਦੇ ਵਿੱਚ ਭਰਤੀ ਹੋਇਆ ਤੇ ਉਹਦੀ ਫੌਜ ਦੇ ਵਿੱਚ ਕਿਉਂਕਿ ਬਹੁਤ ਭਰਤੀ ਕਰ ਰਿਹਾ ਜੁਕ੍ਰੇਨ ਦੇ ਨਾਲ ਜਿਹੜੀ ਜੰਗ ਲੱਗੀ ਹੈ ਅੱਗੇ ਵੀ ਸਾਡੇ ਕਈ ਬੁੱਢਿਆਂ ਦਾ ਇਹਾਸੇ ਵਾਪਰੇ ਉਹਦੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ ਉਦੋਂ ਮੈਂ ਜਦੋਂ ਸਾਨੂੰ ਪਤਾ ਲੱਗਾ ਜਦੋਂ ਪਰਿਵਾਰ ਦੇ ਨਾਲ ਉਸੇ ਲਈ ਸੰਬੰਧ ਕੀਤਾ ਪਹਿਲੇ 4 ਦਿਨ ਪਹਿਲਾਂ ਜਦੋਂ ਇਹਨਾਂ ਨੂੰ ਵਿਚਾਰ ਦੇ ਪਤਾ ਲੱਗਾ ਉਦੋਂ ਹੀ ਸਾਨੂੰ ਪਤਾ ਲੱਗਾ ਉਹ ਦਸੀ ਜਿਹੜਾ ਰਸ਼ੀਆ ਦੇ ਵਿੱਚ ਸਾਡੇ ਐਮਬੈਸਡਰ ਦੇ ਉਹਨਾਂ ਦੇ ਨਾਲ ਸੰਬੰਧਕ ਦੇ ਵਿੱਚ ਉਹ ਭਾਰਤੀ ਵਿਦੇਸ਼ ਮੰਤਰਾਲੇ ਦੇ ਸੰਬੰਧਕ ਵਿੱਚ ਸਾਡੀ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉਹਦੀ ਲਾਸ਼ ਜਿਹੜੀ ਆ ਉਹ ਮਿਲ ਜਵੇ ਲਾਸ਼ ਆ ਜੇ ਤੇ ਉਹਦੇ ਪਰਵਾਦ ਵਾਲੇ ਮੈਂਬਰ ਜਿਹੜੇ ਉਹਦਾ ਮੂੰਹ ਦੇਖ ਸਕਣ ਉਹਦੇ ਲਈ ਅਸੀਂ ਪੈਦਵਾਈ ਕਰਦੇ ਆ ਉਹ ਦੂਜੀ ਕੋਸ਼ਿਸ਼ ਇਹ ਕਰਾਂਗੇ ਕਿਉਂਕਿ ਉਹ ਲੀਗਲੀ ਅਦਸ਼ੀਆ ਦੀ ਫੌਜ ਦੇ ਵਿੱਚ ਫਸਤੀ ਹੋਇਆ ਸੀਗਾ ਔਰ ਲਾਜ਼ਮੀ ਉਹਦੀ ਉੱਤੇ 14 ਵਗੈਰਾ ਹੋਈ ਹੋਊਗੀ ਉਹ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਰਕਾਰ ਵੱਲੋਂ ਮਦਦ ਕਰਕੇ ਇਹਨਾਂ ਨੂੰ ਜਿਹੜਾ ਉਹਦਾ ਕਲੇਮ ਵਗੈਰਾ ਦਵਾ ਕੇ ਕਿਉਂਕਿ ਦੋ ਨਿੱਕੇ ਨਿੱਕੇ ਬੱਚੇ ਰਹਿ ਗਏ ਇਹਦੇ ਕੁੜੀਏ ਦੇ ਔਰ ਪਹਿਲਾਂ ਵੀ ਇਸ ਪਰਿਵਾਰ ਦਾ ਦਿਖਾਤਾ ਹੈ ਕਿ ਦੋ ਪੁੱਤ ਸੀਗੇ ਪਹਿਲਾਂ ਇੱਕ ਉੰਨੀ ਦੇ ਵਿੱਚ ਇੱਕ ਦੀ ਡੈਥ ਹੋ ਗਈ। ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ। ਸੋ ਮੈਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਭੇਜਿਆ ਸੀਗਾ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ। ਸੋ ਮੈਂ ਇਸ ਕਰਕੇ ਆਇਆ ਸੀਗਾ ਕਿ ਆਪਾਂ ਇਹਨਾਂ ਨੂੰ ਦੱਸ ਸਕੀਏ ਕਿ ਪਿਛਲੇ 3 ਦਿਨ ਤੋਂ ਅਸੀਂ ਕਿੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਹੈ। ਉਹ ਤਾਂ ਕੇ ਵੀ ਜਿੰਨੀ ਲੋੜ ਪਊਗੀ ਪਰਿਵਾਰ ਦੀ ਅਸੀਂ ਹੱਥ ਪੱਕੋ ਮਦਦ ਕਰਾਂਗੇ। ਇਸ ਕਰਕੇ ਮੈਂ ਕਿਸੇ ਤਰ੍ਹਾਂ ਦੀ ਕੋਈ مالی ਮਦਦ ਵੀ ਸਰਕਾਰ ਵੱਲੋਂ ਦਿੱਤੀ ਗਈ ਨਹੀਂ ਉਹ ਅਸੀਂ ਪਹਿਲਾਂ ਕੀ ਹੁੰਦਾ ਕਿ مالی ਮਤ ਤਾਂ ਹੀ ਉਹਨਾਂ ਤੱਕ ਅਨਾਉਂਸ ਨਹੀਂ ਕਰ ਸਕਦੇ ਜਿੰਨਾ ਤੱਕ ਉੱਥੇ ਸਦੂ ਡਾਕੂਮੈਂਟ ਨਹੀਂ ਆ ਜਾਂਦੇ ਪਤਾ ਨਹੀਂ ਲੱਗ ਜਾਂਦਾ ਕਿ ਕੀ ਆ ਡਾਕੂਮੈਂਟਾਂ ਦੇ ਕੀ ਲਿਖਿਆ ਫਿਰ ਜੂਦ ਅਸੀਂ ਬਤ ਕਰਾਂਗੇ ਐਦੀ ਗੱਲ ਕੋਈ ਬਸ ਸਭ ਤੋਂ ਪਹਿਲਾਂ ਸਾਨੂੰ ਸਾਡੇ ਉਹਦੇ ਡਾਕੂਮੈਂਟ ਮਿਲ ਜਾਣ ਤੇ ਅਸੀਂ ਪਰਿਵਾਰ ਦੀ ਹਰ ਪੱਖੋਂ ਹੀ ਮਤ ਕਰਾਂਗੇ ਉਦੋਂ ਦੋ ਬੱਚੇ ਰਹਿ ਕੇ ਛੁੱਟ-ਛੁੱਟ ਬੱਚੇ ਰਹਿ ਕੇ ਉਹ ਭੈਣ ਦੀ ਵਿਚਾਰੇ ਆਪ ਜबान ਵਿਚਾਰੇ ਰਹਿ ਕੇ ਫੋਨ ਵਾਲਾ ਘਰ ਦੇ ਵਿੱਚ ਕੋਈ ਨਹੀਂਗਾ ਉਹ ਸਾਡੀ ਕੋਸ਼ਿਸ਼ ਹੋਊਗੀ ਸਰਕਾਰ ਦੀ ਕਿ ਪਰਿਵਾਰ ਦੀ ਹਰ ਪੱਕੋ ਜਿਹੜੀ ਉਹ ਮਤ ਕੀਤੀ ਠੀਕ ਹੈ ਜੀ ਥੈਂਕ ਯੂ